ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Good morning.
ਨਵਾਂ ਦਿਨ ਤਾਂ ਰੋਜ਼ ਚੜ ਜਾਂਦਾ, ਪਰ ਹੋਰ ਕੁਝ ਨਹੀਂ ਬਦਲਦਾ।
ਸਰ ਤਾਂ ਭੱਜ ਗਏ। ਚਾਬੀਆਂ ਇੱਥੇ ਪਈਆਂ ਸੀਗੀਆਂ।
ਸਰ ਚਾਬੀ ਭੁੱਲ ਗਏ? ਆ ਜਾਓ ਫਿਰ ਚੱਲੀਏ। ਚੱਲ ਵਧੀਆ ਕੀਤਾ, ਚਾਬੀਆਂ ਮਿਲ ਗਈਆਂ ਸਟੋਰ ਦੀਆਂ। ਤੇ ਆਪਾਂ ਗੱਲ ਕਰਦੇ ਵੀ ਰੋਜ਼ ਨਵਾਂ ਦਿਨ ਚੜ ਜਾਂਦਾ ਤੇ ਪਰ ਸਾਡਾ ਗੋਲ ਚੱਕਰ ਉਹੀ ਹੈਗਾ, ਉੱਥੇ ਹੀ ਜਾਣਾ, ਉਹੀ ਸਾਰਾ ਕੁਝ।
ਉਹੀ ਦਿਨ ਆ, ਉਹੀ ਪੌੜੀਆਂ ਹਟੀਆਂ, ਉਹੀ ਰਾਹ।
ਵੀ ਕੁੱਲ ਮਿਲਾ ਕੇ ਐਂ ਲੱਗਦਾ ਵੀ ਮੈਨੂੰ ਇਹ ਗੋਲ ਚੱਕਰ 'ਚ ਅਸੀਂ ਫਸ ਚੁੱਕੇ ਆਂ। ਨੱਬੇ ਪਰਸੈਂਟ ਤਾਂ ਅਸੀਂ ਫਸੇ ਹੋਏ ਆ, ਸਾਡੇ ਕੋਲ ਹੋਰ ਕੋਈ ਆਪਸ਼ਨ ਹੈ ਨਹੀਂ ਗੀ। ਤੇ ਜੇ ਸੋਚਣ ਲੱਗ ਜਾਈਏ ਤਾਂ ਫਿਰ ਬਾਹਲਾ ਡੂੰਘਾ ਉਤਰ ਜਾਂਦੇ ਆ ਇੱਧਰ ਸੋਚਦੇ ਸੋਚਦੇ ਵੀ ਗਲਤ ਫਸ ਗਏ, ਕੀ ਕਰਗੇ ਹੁਣ, ਕਿੱਧਰ ਜਾਈਏ। ਤੜਕੇ ਉੱਠ ਕੇ ਜਾਣਾ, ਹੱਥ ਨੇ ਆਉਣਾ ਬਾਈ, ਜਾਣਾ ਆਉਣਾ ਜਾਣਾ ਆਉਣਾ, ਇਹੀ ਚੱਲੀ ਜਾਂਦਾ ਵਾ, ਹੋਰ ਕੁਛ ਨਹੀਂ। ਚੱਲ ਲਿਆ ਮੋਟਰਸਾਈਕਲ, ਬਾਕੀ ਦੀਆਂ ਗੱਲਾਂ ਕਰਦੇ ਆ ਬਾਅਦ ਚ, ਚੱਲੀਏ ਕੰਮ ਤੇ ਕਰਾਂ। ਅੱਜ ਮੁੰਡਿਆਂ ਕੋਲੇ ਫੇਰ ਰੋਟੀ ਹੈ ਨਹੀਂ ਗੀ, ਕਹਿੰਦੇ ਬਿਸਕੁਟ ਖਾ ਰਹੇ ਆ ਪਾਪਾ। ਇੱਕ ਪੈਕਟ ਉਹ ਪਿਆਗਾ, ਇੱਕ ਪੈਕਟ ਹੈਪੀ ਖਾ ਗਿਆ, ਤਿੰਨ ਲਿਆਂਦੇ ਸੀ ਤੀਹ ਰੁਪਈਆਂ ਦੇ। ਤੇ ਚਾਹ ਦੇ ਗਲਾਸ ਜੀ ਫੁੱਲ ਭਰੇ ਸੀਗੇ ਤੇ ਦੁਬਾਰਾ ਫੇਰ ਭਰ ਲਾਂਗੇ, ਐਨੇ ਹੱਥ ਨੂੰ ਜੂ ਦੇਖੀ ਦਿਓ। ਹਾਂਜੀ ਸਰ, ਹਮ ਚਲੇ ਹੈਂ ਅੱਜ ਖਾਣਾ ਖਾਣੇ ਆਪਣੇ ਰੂਮਾਂ ਤੇ।
ਅੱਜ ਬਈ ਅਸੀਂ ਹਰਜੀਤ ਵਾਲੀ ਗੱਡੀ ਚੱਕ ਲਈ ਆ।
ਰੋਟੀ ਲੈ ਕੇ ਜਾਣੀ ਆ ਮੁੱਲ, ਹੌਲੀ ਚੱਲੀ ਚੰਗਾ ਬਾਈ ਬਣ ਕੇ।
ਉਹ ਫੋਰਚੂਨਰ ਨਾ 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 ਤੂੰ ਬੈਠ, ਇੱਥੇ ਬੈਠ।
ਮੈਂ ਮਗਰ ਬੈਠਾ ਯਾਰ। ਬੜੇ ਦਿਨਾਂ ਬਾਅਦ ਤੇਰੀ ਆ ਗਈ ਕਿਵੇਂ ਯਾਦ, ਬਹੁਤ ਦਿਨਾਂ ਬਾਅਦ ਰੌਣਕ ਢਾਬੇ ਦੀਆਂ ਰੋਟੀਆਂ ਅਸੀਂ ਲੈਣ ਆਏ ਆਂ। ਆਜੋ, ਪਹੁੰਚ ਗਏ ਆ ਮੁੰਡੇ ਰੂਮ 'ਚ।
ਕੀ ਹੋ ਗਈ ਹੋਵੇ?
ਨਹੀਂ ਨਹੀਂ
ਰਾਤ ਨਹੀਂ ਹੋਈ।
ਨਹੀਂ ਨਹੀਂ, ਬਹੁਤ ਵਧੀਆ ਪਈ ਆ। ਕਰ ਕਰਾਂ ਗਰਮ ਰਾਤ ਵਾਲੀ ਮੂੰਗੀ ਮਸਰੀ, ਲਪੇਟ ਕੇ ਦੋ ਦੋ ਰੋਟੀਆਂ ਤੇ ਫਿਰ ਚੱਲੀਏ ਕਰਾਂ ਕੰਮ ਤੇ।
ਦੱਸ।
ਠੀਕ ਹੈ।
ਹਾਂ,
ਅੱਜ ਤਾਂ ਰੌਣਕ ਢਾਬੇ ਵਾਲੇ ਕੋਈ ਜ਼ਿਆਦਾ ਹੀ ਧੱਕਾ ਕਰਕੇ, ਜਿਵੇਂ ਨਵੀਂ ਵਿਆਹੀ ਨਹੀਂ ਛੋਟੀਆਂ ਛੋਟੀਆਂ ਰੋਟੀਆਂ ਲਾਉਂਦੀ ਹੁੰਦੀ ਵੀ ਇਹਦੇ ਨਾਲ ਕਿੱਥੇ ਰੱਜਾਂਗੇ ਅਸੀਂ ਯਾਰ।
ਇਹ ਤਾਂ ਸਰਾਸਰ ਮਜ਼ਾਕ ਹੀ ਹੋ ਗਿਆ।
ਹੈਂ,
ਕਿੱਥੇ ਸਾਨੂੰ ਹਰਪਾਲ ਵਾਲੀਆਂ ਰੋਟੀਆਂ ਖਾਣ ਦੀ ਆਦਤ ਆ।
ਉਹ ਕਿੱਥੇ ਏਡੀਆਂ ਏਡੀਆਂ ਰੋਟੀਆਂ ਯਾਰ ਚਾਪੜਾ ਰੱਖੀਆਂ, ਆਹ ਤਾਂ ਇੱਕ ਬੁਰਕੀ ਹੈਗੀ, ਜਾਂ ਟਕਾ ਕੇ ਖਾਣੀ ਹੋਵੇ ਇੱਕ ਬੁਰਕੀ ਬਣੂਗੀ। ਲੈ ਖੁੱਦੂ ਗੱਲਾਂ ਬਾਹਲੀਆਂ ਕਰਦੇ ਯਾਰ ਢਾਬੇ ਵਾਲੇ। ਹੁਣ ਮੈਂ ਇਹਦੀਆਂ ਪੰਜ ਸੱਤ ਬੁਰਕੀਆਂ ਬਣਾਊ, ਰੱਜ ਤਾਂ ਕੋਈ ਨਹੀਂ, ਬਸ ਸਬਰ ਹੈ।
ਸਬਰ ਆ ਬਸ ਵੀ ਐ ਐ ਮਨ ਸਮਝਾ ਲਾਂਗੇ ਵੀ ਬਾ- ਰੋਟੀ ਖਾ ਲਈ ਆ।
ਹਾਂ ਵੀ ਰੋਟੀ ਖਾ ਲਈ ਇੱਕ। ਓਕੇ ਹੋ ਗਏ ਜੀ ਮੁੰਡੇ ਫ੍ਰੀ ਤੇ ਮੁੰਡਿਆਂ ਨੇ ਮੋਰਚਾ ਫੇਰ ਲਾ ਲਿਆ। ਹਰਪਾਲ ਦੇ ਸਟੋਰ ਦੇ ਅੱਗੇ ਆ ਕੇ ਬਹਿ ਚੁੱਕੇ ਆ। ਹਾਂ ਹੇ ਹੇ ਆ ਜਾ ਕੇ ਜਲਦੀ ਜਲਦੀ, ਨਹੀਂ ਮੇਰੇ ਸ਼ਾਹਰੁਖ ਖਾਨ ਆ ਜਾਊਗਾ। ਤੇ ਹੈਪੀ ਅੱਜ ਫੇਰ ਛੁੱਟੀ ਤੇ ਆ ਬਾਈ, ਹਾਵੜੇ ਤੋਂ ਪਹਿਲਾਂ ਹੀ ਵਗ ਗਿਆ ਸੀ। ਡੀਕੇ ਵੀ ਨੇ ਬਹੁਤ ਛੁੱਟੀਆਂ ਕਰ ਲਈਆਂ, ਹਰਪਾਲ ਵੀ ਵਿਆਹ ਵੂਹ ਜਾ ਆਇਆ ਤੇ ਮੈਨੂੰ ਮਹੀਨੇ ਤੋਂ ਉੱਪਰ ਹੋ ਗਿਆ ਕੋਈ ਛੁੱਟੀ ਨਹੀਂ ਕਰੀ। ਹੁਣ ਮੇਰਾ ਵੀ ਚਿੱਤ ਕਰਦਾ ਵੀ ਇਹ ਕਦੇ ਛੁੱਟੀ ਕਰ ਲਗੇ।
ਆ ਸਾਡੀ ਛੁੱਟੀ ਕੀਤੀ ਜਾਵੇ।
ਤੇ ਪਰ ਐ ਨਹੀਂ, ਮੈਂ ਸਰਖਾਨੇ ਦਾ ਮੇਲਾ ਆਇਆ ਠੀਕ ਚੌਦਾਂ ਤਰੀਕ ਦਾ ਹੋਇਆ ਜਾਂ ਪੰਦਰਾਂ ਦਾ ਹੋਇਆ, ਉੱਥੇ ਚੱਲਾਂਗੇ।
ਚੱਲਾਂਗੇ ਫਿਰ ਆਪਾਂ। ਜਿੱਥੇ ਅੱਠ ਛੁੱਟੀਆਂ ਹੋ ਗਈਆਂ, ਇੱਕ ਅੱਧੀ ਹੋਰ ਨਹੀਂ ਕਰ ਸਕਦੇ ਬਈ, ਅਸੀਂ ਨਹੀਂ ਕਰਨੀ ਛੁੱਟੀ।
ਮੈਂ ਕਰੂੰਗਾ ਬਾਈ, ਤੂੰ ਨਾ ਕਰ।
ਮੈਂ ਨਹੀਂ ਕਰ ਸਕਦਾ।
ਠੀਕ ਹੈ, ਸਵੇਰੇ ਛੋਲੇ ਭਿਉਂ ਆਇਆ ਸੀ ਨਾ, ਵੈਰੀ ਗੁੱਡ ਮੁੰਡਿਆ, ਦਿਲ ਜਿੱਤ ਲਿਆ ਮੁੰਡਾ।
ਤਾਂ ਮੈਂ ਅੱਧੇ ਤਾਂ ਆਪਾਂ ਜਦੋਂ ਉੱਥੇ ਗਏ ਸੀ ਉੱਥੇ ਖਾਈ ਆਏ ਸੀ ਅੱਧੇ ਤਾਂ।
ਕਹਿੰਦਾ ਸਵੇਰੇ ਕਾਲੇ ਛੋਲੇ ਭਿਉਂ ਕੇ ਆਇਆ ਸੀ। ਹਾਂ ਦੁਪਹਿਰੇ ਹਨਾ। ਹਾਂ ਤੇ ਉਹ ਮੈਂ ਆਲੂ ਹੈ ਨਹੀਂ ਆਪਣੇ ਕੋਲੇ।
ਨਹੀਂ ਬਹੁਤ ਆਏ ਤਾਂ ਤਿੰਨ ਆਲੂ ਲੈਣੇ ਆ,
ਹਾਂ
ਗੰਢੇ ਹੈਗੇ ਆ, ਗੰਢੇ ਲੈਣੇ ਆ,
ਚੱਲ ਆਲੂ ਤੇ ਗੰਢੇ ਹੀ ਲੈਣੇ ਆ ਮਾੜੇ ਮੋਟੇ। ਹਰੀ ਹੁਰੀ ਮਿਰਚ ਦੇਖਦੇ ਆ, ਹਰੀ ਮਿਰਚ।
ਟਮਾਟਰ ਟਮਾਟਰ ਪਿਆ ਗਾ। ਹਰੀਆਂ ਮਿਰਚਾਂ ਕੱਲ੍ਹ ਲੈ ਗਏ ਸੀ, ਇੱਥੇ ਹੈ ਨਹੀਂ ਅੱਜ ਹਰੀਆਂ ਮਿਰਚਾਂ। ਮੈਂ ਜਦੋਂ ਲੈਣ ਆਇਆ ਸੀ ਨਾ ਤੇ ਉਦੋਂ ਖਤਮ ਹੋ ਗਿਆ ਸੀ।
ਹਾਂ ਐਚੋ ਹਰੀਆਂ ਮਿਰਚ। ਚੱਲ ਕੋਈ ਨੀ, ਹੋਰ ਦੇਖਦੇ ਆ ਕੁਛ ਆਇਆ।
ਹਾਂ ਮੈਂ
ਹਰਪਾਲ ਆਉਂਦਾ ਗਾ। ਹਾਂ ਚੋਬਰਾ ਲੈ
ਉਸ ਨੇ ਆਈਡੀ ਰਾਤੀ ਯਾਰ ਮੇਰੀ,
ਆਈਡੀ ਲਾਤੀ।
ਹੋਰ ਮੈਨੂੰ ਪਾਸਵਰਡ ਵੀ ਨਹੀਂ ਯਾਦ।
ਚੱਲ ਕੋਈ ਐਂ ਕਰੀ ਫਿਰ, ਐਂ ਕਰੀ ਫਿਰ, ਇੱਕ ਤਾਂ ਮੈਂਬਰ ਤੇ ਨੰਬਰਦਾਰ, ਰਾਸ਼ਨ ਕਾਰਡ ਨਾਲ ਚੱਕਣੀ, ਤੜਕੇ ਆਈਡੀ ਮੜਾ ਕੇ ਲਿਆਉਣੀ ਹੈਗੀ।
ਹਾਂ ਓਏ ਮੇਰੀ ਆਈਡੀ ਕਾਹਤੋਂ ਰਾਤੀ?
ਗੱਲ ਸੁਣ ਲੈ ਮੇਰੀ,
ਮੈਨੂੰ ਪਾਸਵਰਡ ਯਾਦ ਨਹੀਂ ਮੇਰੀ ਆਈਡੀ ਦਾ, ਮੈਂ ਬੂਟ ਲਾ ਕੇ ਮਾਰੂੰ।
ਮੈਂ ਤੂੰ ਮੇਰੀ ਗੱਲ ਸੁਣ ਲੈ ਯਾਰ, ਤੂੰ ਮੇਰੀ ਗੱਲ ਸੁਣ ਲੈ, ਖੜ ਜਾ, ਮੇਰੀ ਗੱਲ ਤਾਂ ਸੁਣ ਲੈ ਯਾਰ, ਗੱਲ ਤਾਂ ਸੁਣ ਲੈ ਮੇਰੀ।
ਕੀ ਕਹਿੰਦਾ ਸੀ?
ਤੂੰ ਆ ਗੱਲ, ਇੱਕ ਮਿੰਟ ਸਰ, ਤੂੰ ਆ ਸਾਡਾ ਸੀਰੀ, ਠੀਕ ਹੈ?
ਆ ਲੈ।
ਤੂੰ ਆ ਸਾਡਾ ਸੀਰੀ, ਚੱਕ ਆ ਵੀ ਭਰ ਕੇ ਲਿਆਉਣੀ ਤੇ ਆ ਵੀ ਭਰ ਕੇ ਲਿਆਉਣੀ ਆ। ਤੇ ਹੁਣ ਕਹਿ ਸਰਦਾਰ ਜੀ ਭਰ ਕੇ ਲਿਆਇਆ ਮੈਨੇ।
ਹੈ?
ਹਾਂ ਬਈ ਚੋਬਰਾ,
ਹਾਂਜੀ,
ਹਰਪਾਲ ਨੇ ਡਿਊਟੀ ਕਹਿੰਦੇ ਅੱਜ ਆਲੂ ਕੱਟਣ ਤੇ ਲਾਤੀ ਤੇ ਪਿਆਜ਼ ਪੂਜ ਵੀ ਗੰਢੇ ਹਰਪਾਲ ਨੇ ਕੱਟਿਆ।
ਗੰਢੇ ਉਹਨੇ ਬਰੀਕ ਵਾਲੇ ਕੱਢਦੇ ਫਿਰ,
ਬਰੀਕ ਨੁਕਸ ਕੱਢਦਾ ਤੂੰ ਬਈ ਯਾਰ, ਅੱਜ ਉਹਨੇ ਪਹਿਲੇ ਦਿਨ ਤਾਂ ਪਹਿਲਾਂ ਚੱਜ ਦਾ ਕੰਮ ਕੀਤਾ ਬਈ। ਹੂੰ
ਆਲੂ ਵੀ ਵਾਲੇ ਬਰੀਕ ਕਰਦੇ। ਹੁਣ ਤਾਂ ਇੱਥੇ ਖੜਾ ਖੜਾ ਛੋਲੇ ਨਾ ਖਾਈ ਜਾ, ਤੈਨੂੰ ਮੈਂ ਦੱਸਤੀ ਗੱਲ। ਓਏ
ਉਹ ਚਾਰ ਕੀ ਖਾਦੇ ਆ।
ਚਾਰ ਕੀ ਥੋੜੇ ਹੁੰਦੇ, ਚਾਰ ਚਾਰ ਹਰਪਾਲ ਦੀ ਇੱਕ ਇੱਕ ਹੱਡੀ ਨੂੰ ਲੱਗਦਾ ਪਤਾ ਇੱਕ ਇੱਕ ਛੋਲਾ।
ਇਧਰ ਕੀ ਬਣਾਈ ਨਾ?
ਚਾਵਲ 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 ਮੇਰੇ ਵੀਰ, ਚਾਵਲ ਚਾਵਲ
ਚਾਵਲ ਚਾਵਲ ਕਾਲੇ ਚਣੇ ਨਾਲ ਅੱਜ ਚਾਵਲ ਚੱਲਣਗੇ।
ਚਾਵਲ ਚੱਲेंगे ਚਾਵਲ।
ਬਾਬਾ ਦਿਨ ਹੋ ਗਿਆ ਨਾ ਚਾਵਲ ਮੁੱਕੇ।
ਅਰੇ ਭਈਆ ਹਮ ਚਾਵਲ ਖਾਏਂਗੇ ਆਜ ਹਮ।
ਡੀਕੇ ਦਾ ਨਾਂ ਕਹਿੰਦੇ ਇਸ ਰੂਮ 'ਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਣਾ, ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਣਾ ਗੱਭਰੂ ਦਾ।
ਮੈਂ ਲੈ ਕੇ ਤਾਂ ਜਾਊਂਗਾ, ਮੈਂ ਜਿੱਦੇ ਗਿਆ ਨਾ ਮੈਂ ਨਾਲ ਲੈ ਕੇ ਜਾਊਂਗਾ ਤੇਰੇ ਨਾਲ।
ਬੜੀਆਂ ਰੋਟੀਆਂ ਖਵਾਈਆਂ ਕਹਿੰਦੇ ਮੁੰਡੇ ਨੇ ਰਾੜ ਰਾੜ ਕੇ, ਦਾਲ ਸਬਜ਼ੀ ਆ ਵੀ ਬਣਾਉਂਦਾ, ਸਫਾਈ ਵੀ ਕਰਦਾ ਗਾ ਸਾਰੀ।
ਨਾ ਬਣ ਕੇ ਆਪਾਂ ਫੋਟੋਆਂ ਇਹ ਓਏ ਆਪਾਂ ਫੋਟੋਆਂ ਲੈ ਕੇ ਲਾਵਾਂਗੇ, ਫੋਟੋਆਂ ਲਾਵਾਂਗੇ
ਹੈਂ ਆਪਣੇ ਨਾਂ ਤਾਂ ਲਿਖਣ ਵਾਲੇ ਆ ਯਾਰ ਇੱਥੇ, ਨਾਂ ਤਾਂ ਲਿਖਣ ਵਾਲੇ ਆਪਣੇ ਇੱਥੇ ਕਿਸੇ ਪਾਸੇ।
ਹੈ ਨਾਮ ਵੀ ਤੇ ਫੋਟੋਆਂ ਵੀ ਲੈ ਕੇ।
ਲਓ ਜੀ ਮੁੰਡੇ ਕਹਿੰਦੇ ਸੌਣ ਲੱਗਿਆ, ਕਿਉਂਕਿ ਅਸੀਂ ਸਵੇਰੇ ਥੋੜਾ ਜਿਹਾ ਰੀਲਾਂ ਬਣਾਉਣੀਆਂ ਬਾਈ, ਉੱਠ ਕੇ ਮਥਿਆ ਹੋਇਆਗਾ।
ਓਏ ਸੌ ਜਾਣਾ ਯਾਰ,
ਹਰਪਾਲ ਅੱਜ ਟਾਈਮ ਨਾਲ ਸੌਂ ਗਿਆ ਕਿਉਂਕਿ ਇਹਦੇ ਕੋਲ ਫੋਨ ਨਹੀਂ ਹੈਗਾ, ਸੌਣ ਲੱਗਿਆ ਏ। ਤੇ ਸਵੇਰੇ ਅਸੀਂ ਬਣਾਉਣੇ ਰੀਲਾਂ ਬਾਈ, ਸਾਰਾ ਜਲਦੀ ਉੱਠਾਂਗੇ। ਤੇ ਇਸ ਲਈ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਓਏ ਸੌ ਜਾ।
ਗੁੱਡ ਨਾਈਟ ਮੁੰਡਿਓ।
Good night ਬਾਈ, good night.
Good night ਬਾਈ। ਆਹ ਦੇਖ ਲਓ ਇਹਨਾਂ ਦੀ ਕਿਹੋ ਜਿਹੀ ਗੁੱਡ ਨਾਈਟ ਹੈਗੀ। ਹੈਪੀ ਹੈ ਨਹੀਂ ਗਾ ਅੱਜ, ਹੈਪੀ ਨੂੰ ਵੀ ਗੁੱਡ ਨਾਈਟ।
ਹੈਪੀ ਵਾਲਾ ਲਵ you.
Love you,
ਐ ਸੀਨ ਜਾਂ ਉਹ ਐਕਸ਼ਨ ਵੀ ਕਰਦੇ ਆ।
love you. Happy ਦੀ ਕਮੀ ਨਹੀਂ ਕਰਨ ਦਿੰਦੇ ਅਸੀਂ।
ਸੌ ਯਾਰ, ਸਵੇਰੇ ਜਲਦੀ ਉੱਠ।